ਲੰਘੇ ਕੱਲ੍ਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਲੈਕਆਊਟ ਰਿਹਾ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਇਰਨ ਵੱਜੇ ਆ, ਦੁਕਾਨਾਂ ਬੰਦ ਹੋ ਗਈਆਂ ਲਗਭਗ 8 ਵਜੇ ਦੇ ਕਰੀਬ ਸ਼ਾਮ ਦੇ ਵੇਲੇ, ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਵੇਰ ਦੇ ਵੇਲੇ ਤੱਕ ਤੇ ਬਲੈਕਆਊਟ ਚੱਲਣਾ, ਯਾਨੀ ਕਿ ਕਿਸੇ ਥਾਂ ਤੇ 8 ਤੋਂ 5 ਤੱਕ, ਕਿਸੇ ਥਾਂ ਦੇ ਉੱਤੇ 9 ਤੋਂ ਲੈ ਕੇ 5 ਤੱਕ। ਲੰਘੇ ਕੱਲ੍ਹ ਰਾਤੀਂ 8, 8:30 ਵਜੇ ਦਾ ਵੇਲਾ ਸੀ ਜਦੋਂ ਫਿਰੋਜ਼ਪੁਰ ਦੇ ਵਿੱਚੋਂ ਖਬਰ ਆਈ ਕਿ ਉੱਥੇ ਇੱਕ ਮਿਜ਼ਾਈਲ ਡਿੱਗੀ ਆ। ਖਬਰ ਇਹ ਆਈ ਜੀ ਕਿ ਉੱਥੋਂ ਦੇ ਲੋਕਾਂ ਨੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਉੱਚੀ ਆਵਾਜ਼ ਵਿੱਚ ਧਮਾਕੇ ਸੁਣੇ ਆ। ਲੋਕ ਡਰ ਗਏ, ਲੋਕ ਘਰਾਂ ਦੇ ਵਿੱਚ ਵੜ ਗਏ। ਘਰਾਂ ਦੇ ਵਿੱਚ ਵੜ ਜਾਣਾ ਕੁਦਰਤੀ ਆ, ਬੰਦਾ ਦਹਿਸ਼ਤ ਮਹਿਸੂਸ ਕਰਦਾ, ਡਰ ਜਾਂਦਾ, ਕੰਬ ਜਾਂਦਾ, ਜਿੰਨਾ ਮਰਜ਼ੀ ਬੰਦਾ ਬਣਿਆ ਫਿਰੇ, ਪਰ ਇਹ ਗੱਲਾਂ ਡਰਾਉਂਦੀਆਂ। ਇਹ ਡਰ ਵਾਲੀ ਖਬਰ ਆ ਨਾ, ਇਹ ਸਹਿਮ ਵਾਲੀ ਖਬਰ ਆ। ਸਾਡੇ ਆਪਣੇ ਪੰਜਾਬ ਦੇ ਵਿੱਚ ਜੇਕਰ ਇਦਾਂ ਹੋਊਗਾ ਤਾਂ ਇਹਨੂੰ ਮਸਾਲਾ ਨਹੀਂ ਲਾਉਣਾ ਚਾਹੀਦਾ। ਪਰ ਜੇਕਰ ਮੈਂ ਇਸ ਰੂਪ ਦੇ ਵਿੱਚ ਪੇਸ਼ ਕਰਾਂ, ਜਿਵੇਂ ਕਿ ਅੱਜ ਕੱਲ੍ਹ ਮਾਹੌਲ ਚੱਲਦਾ, ਇੱਕ ਪਾਸੇ ਤੁਸੀਂ ਡਰੇ ਹੋਵੋ ਤੇ ਮੈਂ ਇਹ ਗੱਲ ਕਹਾਂ ਕਿ फिरोजपुर में कोहराम मच गया, फिरोजपुर में इतना बड़ा धमाका हुआ कि लोगों की नींद उड़ गई, फिरोजपुर में लोग घरों से बाहर भागने लगे, फिरोजपुर में लोग मौत को सामने देखकर, भयंकर मौत को देखकर डर गए, फिरोजपुर में लोगों का क्या बनेगा, पंजाब खतरे में, पंजाब में किसी भी वक्त और हमले हो सकते हैं, पंजाब के लोग अब कैसे बचेंगे। ਜੇ ਮੈਂ ਆਹ ਗੱਲ ਕਰਾਂ, ਤੁਸੀਂ ਮੈਨੂੰ ਸੁਣੋਗੇ? ਨਹੀਂ ਸੁਣੋਗੇ ਤਾਂ ਤੁਹਾਨੂੰ ਸੁਣਨਾ ਵੀ ਨਹੀਂ ਚਾਹੀਦਾ। ਖਬਰ ਦੁਖਦਾਈ ਆ, ਉਹਨੂੰ ਪੇਸ਼ ਉਵੇਂ ਕਰਨਾ ਚਾਹੀਦਾ ਜਿਵੇਂ ਕਿ ਸਾਡੇ ਭੈਣਾਂ ਵੀਰਾਂ ਦੇ ਵੱਲੋਂ ਬਰਦਾਸ਼ਤ ਕੀਤਾ ਜਾ ਸਕੇ, ਜਿਵੇਂ ਕਿ ਉਹਨਾਂ ਦੇ ਮੱਲ੍ਹਮ ਲੱਗ ਸਕੇ, ਉਹਨਾਂ ਦੇ ਡਰ ਨੂੰ ਘਟਾਇਆ ਜਾ ਸਕੇ। ਪਰ ਜੇ ਅੱਗ ਲਾਉਣੀ ਹੋਵੇ ਤਾਂ ਫਿਰ ਤਾਂ ਜਿਵੇਂ ਚੱਲ ਰਿਹਾ ਅੱਜ ਕੱਲ੍ਹ ਉਵੇਂ ਹੀ ਆ ਕਿ पंजाब का कुछ नहीं बचेगा, पंजाब के सरहदी क्षेत्रों में बुरा हाल हो गया, पंजाब में जगह जगह पर गोले डिग रहे हैं, जगह जगह पर रॉकेट गिर रहे हैं, पंजाब में जगह जगह पर मिसाइलें गिर रही हैं और पंजाब में खड्डे देखकर लोगों को ਕੰਪਕਪੀ ਆ ਚੁੱਕੀ ਹੈ। ਜੇ ਮੈਂ ਆਹ ਗੱਲਾਂ ਕਰਾਂ ਤੇ ਸੱਚੀ ਮੁੱਚੀ ਮੇਰੇ ਵਾਸਤੇ ਵੀ ਮਾੜੀ ਗੱਲ ਆ, ਇਵੇਂ ਹੋਣਾ ਨਹੀਂ ਚਾਹੀਦਾ। ਪਰ ਪੰਜਾਬ ਦੇ ਵਿੱਚ ਧਮਾਕੇ ਹੋਏ ਆ, ਪੰਜਾਬ ਦੇ ਵਿੱਚ ਲੋਕ ਕੁਝ ਹੱਦ ਤੱਕ ਡਰੇ ਹੋਏ ਆ, ਪਰ ਮੈਂ ਫੇਰ ਇਹ ਗੱਲ ਕਹਿਣਾ ਵੀ ਕੋਈ ਚੱਕਰ ਨਹੀਂ, ਚਿੰਤਾ ਵਾਲੀ ਗੱਲ ਨਹੀਂ, ਸਭ ਕੁਝ ਠੀਕ ਆ, ਹੌਸਲੇ ਦੇ ਵਿੱਚ ਰਹਿਣਾ ਚਾਹੀਦਾ। ਮੇਰੇ ਕੋਲੇ ਨਾ ਇੱਕ ਰਿਪੋਰਟ ਆ, ਮੈਂ ਤੁਹਾਡੇ ਨਾਲ ਉਹ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਵੱਖ-ਵੱਖ ਟੀਵੀ ਚੈਨਲਾਂ, ਜਿਨ੍ਹਾਂ ਨੂੰ ਅਸੀਂ ਨੈਸ਼ਨਲ ਮੀਡੀਆ ਦੇ ਬਹੁਤ ਵੱਡੇ ਵੱਡੇ ਅੰਗ ਕਹਿੰਦੇ ਆ, ਉਹਨਾਂ ਦੇ ਵੱਲੋਂ ਜੋ ਥੰਬਨੇਲ ਆਪਣੇ ਲਾਏ ਗਏ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ, ਜਿਹੜੇ ਉਹਨਾਂ ਦੇ ਯੂਟਿਊਬ ਚੈਨਲ ਆ, ਮੈਂ ਤੁਹਾਨੂੰ ਉਹਨਾਂ ਦੇ ਕੁਝ ਕੁ ਵੇਰਵੇ ਪੜ੍ਹ ਕੇ ਸੁਣਾਉਣੇ ਚਾਹੁੰਦਾ ਵੀ ਸਾਡੇ ਨੈਸ਼ਨਲ ਮੀਡੀਆ ਦੀ ਔਕਾਤ ਕੀ ਆ। ਤੁਹਾਨੂੰ ਇਸ ਥਾਂ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਔਕਾਤ ਕੀ ਆ। ਇੱਥੇ ਜੀ ਜ਼ੀ ਨਿਊਜ਼ ਦੇ ਵੱਲੋਂ ਇਹ ਲਿਖਿਆ ਜਾ ਰਿਹਾ ਕਿ ਪਾਕਿਸਤਾਨੀ ਆਰਮੀ ਨੇ ਸਰੈਂਡਰ ਕਰ ਦਿਆ। ਉਹਨਾਂ ਦੀ ਨਜ਼ਰ ਦੇ ਵਿੱਚ ਪਾਕਿਸਤਾਨ ਦੀ ਆਰਮੀ ਨੇ ਸਰੈਂਡਰ ਕਰ ਦਿੱਤਾ।
ਇਹਨਾਂ ਨੇ ਇੱਕ ਥਾਂ ਦੇ ਉੱਤੇ ਲਿਖਿਆ ਹੈਗਾ, कई चौकियों पर बलूचों का कब्जा, कराची में तबाही मच गई। ਫਿਰ ਅਗਲੀ ਗੱਲ ਇਹਨਾਂ ਨੇ ਕਹੀ ਜੀ ਕਿ भारत पाक युद्ध में अमेरिका की एंट्री, ट्रंप का तगड़ा ऐलान। ਫਿਰ ਇਹਨੇ ਅਗਲੀ ਗੱਲ ਕਹੀ ਆ, पाकिस्तान में तबाही मचाने के बाद भारतीय सेना खुश। ਫਿਰ ਇਹਨੇ ਗੱਲ ਕਹੀ ਆ, आतंकी हाफिज के करीब पहुंची सेना, कुछ मिनटों में होगा बड़ा धमाका। ਫਿਰ ਮੈਂ ਕੁਝ ਕੁ ਹੋਰ ਜਿਹੜੀਆਂ ਵੱਖ-ਵੱਖ ਰਿਪੋਰਟਾਂ ਵੇਖੀਆਂ, ਜਿਹਦੇ ਵਿੱਚ ਇਹ ਗੱਲ ਅਵੱਲੀ ਕਹੀ ਗਈ ਆ। ਉਹ ਕਹਿੰਦੇ ਜੀ ਕਿ 25 ਤਾਬੜਤੋੜ ਐਕਸ਼ਨ से दहला पूरा पाकिस्तान ਤੇ पाकिस्तान छोड़ भागे ਆਰਮੀ ਚੀਫ ਮੁਨੀਰ। ਇਹ ਜ਼ੀ ਨਿਊਜ਼ ਦੇ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਖਬਰਾਂ। ਤੁਸੀਂ ਸੁਣਨੀਆਂ ਨਹੀਂ ਸੁਣਨੀਆਂ ਤੁਹਾਡੀ ਮਰਜ਼ੀ ਹੈ। ਤੁਸੀਂ ਠੰਡੇ ਮੱਤੇ ਵਾਲੀਆਂ ਖਬਰਾਂ ਸੁਣਨੀਆਂ ਜਾਂ ਅੱਗ ਦੇਖਣੀ ਚਾਹੁੰਦੇ, ਇਹ ਤੁਹਾਡੀ ਆਪਣੀ ਨਿੱਜੀ ਤੌਰ ਤੇ ਮਰਜ਼ੀ ਹੈ। ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਦੇ ਕੋਲੇ ਕਿੱਥੋਂ ਜਾਣਕਾਰੀ ਆਉਂਦੀ ਹੈ। ਸਾਡੀ ਭਾਰਤੀ ਫੌਜ ਨੇ ਤਾਂ ਜਾਣਕਾਰੀ ਦਿੱਤੀ ਨਹੀਂ ਕਿ ਅਸੀਂ ਉੱਥੋਂ ਦੇ ਆਰਮੀ ਚੀਫ ਨੂੰ ਕਬਜ਼ੇ ਦੇ ਵਿੱਚ ਲੈ ਲਿਆ, ਅਸੀਂ ਫਲਾਣੀ ਥਾਂ ਦੇ ਉੱਤੇ ਧਮਾਕੇ ਕਰ ਕੇ ਤੇ ਬਹੁਤ ਤਰਥੱਲੀ ਮਚਾਤੀ ਹੈ। ਉਹਨਾਂ ਨੇ ਤਾਂ ਇਹ ਗੱਲ ਕਹੀ ਨਹੀਂ ਕਿ ਅਸੀਂ ਫਲਾਣੇ ਫਲਾਣੇ ਸ਼ਹਿਰ ਕਬਜ਼ੇ ਦੇ ਵਿੱਚ ਲੈ ਲਏ ਆ। ਇਹ ਜ਼ੀ ਨਿਊਜ਼ ਨੂੰ ਕਿਵੇਂ ਪਤਾ ਲੱਗਦਾ? ਮੈਨੂੰ ਇਸ ਗੱਲ ਦੀ ਹਾਲੇ ਤੱਕ ਸਮਝ ਨਹੀਂ ਆਈ। ਫਿਰ ਉਸ ਤੋਂ ਇਲਾਵਾ ਇੱਕ ਮੈਂ ਹੋਰ ਟੀਵੀ ਚੈਨਲ ਦੀ ਰਿਪੋਰਟ ਦੱਸਦਾ। ਇੱਥੇ ਇੰਡੀਆ ਟੀਵੀ ਇਹ ਗੱਲ ਕਹਿੰਦਾ ਜੀ ਕਿ इस्लामाबाद पर भयंकर अटैक कर दिया गया, भारत पाकिस्तान हमले के बीच आसिम मुनीर गायब हो चुके हैं। ਇਹ ਉਹਨਾਂ ਦੀਆਂ ਰਿਪੋਰਟਾਂ ਭਾਈ। ਫਿਰ ਇੱਕ ਦੋ ਹੋਰ ਟੀਵੀ ਚੈਨਲ ਜਿਹੜੇ ਮੈਂ ਦੇਖੇ ਵੀ ਇਹ ਕਰਦੇ ਕੀ, ਇਹਨਾਂ ਦੇ ਲੱਛਣ ਕੀ ਆ। ਉਹ ਕਹਿੰਦੇ ਜੀ ਕਿ भारत की कार्रवाई से पाकिस्तान पूरे का पूरा तबाह। ਇਹ ਰਿਪਬਲਿਕ ਨਿਊਜ਼ ਦੇ ਵੱਲੋਂ ਗੱਲ ਕਹੀ ਗਈ ਹੈ, ਮੈਂ ਨਹੀਂ ਕਹਿੰਦਾ। ਉਹ ਕਹਿੰਦੇ ਜੀ ਕਿ ਇਹ ਖਤਮ ਹੋ ਚੁੱਕਿਆ, ਪਾਕਿਸਤਾਨ ਮੁੱਕ ਗਿਆ ਇਹ। ਉਹ ਕਹਿੰਦੇ ਜੀ आतंकिस्तान पर फुल स्ट्राइक हो चुकी है, अब नहीं बचेगा पाकिस्तान, बार्डर पर छिड़ गई है भयंकर जंग। ਇਹ ਇਹਨਾਂ ਦੇ ਥੰਬਨੇਲ ਨੇ, ਜਿਨ੍ਹਾਂ ਨੂੰ ਤੁਸੀਂ ਰਾਤ ਨੂੰ ਆਪਦਾ ਕੀਮਤੀ ਸਮਾਂ ਕੱਢ ਕੱਢ ਕੇ ਸੁਣਦੇ ਹੋ, ਜਿਨ੍ਹਾਂ ਦੇ ਲਈ ਤੁਸੀਂ ਆਪਣਾ ਕੀਮਤੀ ਵਕਤ ਜ਼ਾਇਆ ਕਰਦੇ ਹੋ। ਇਹ ਉਹਨਾਂ ਦੀਆਂ ਖਬਰਾਂ ਦੇ ਸਿਰਲੇਖ ਨੇ, ਇਹ ਟਾਈਟਲ ਨੇ, YouTube ਤੇ ਥੰਬਨੇਲ ਨੇ, ਟੀਵੀ ਚੈਨਲਾਂ ਦੇ ਉੱਤੇ ਸਕਰੋਲ ਚੱਲਦੀ ਹੈ, ਥੱਲੇ ਪੱਟੀ ਚੱਲਦੀ ਹੈ, ਨਾਂ ਰੱਖੇ ਜਾਂਦੇ ਆ, ਫਿਰ ਵੱਡੇ ਵੱਡੇ ਢੋਲ ਵੱਜਦੇ ਆ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ "अब नहीं बचेगा कभी ਪਾਕਿਸਤਾਨ", ਡੰਗ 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 ਡੰਗ, ਆਹ ਕੰਮ ਸ਼ੁਰੂ ਹੋ ਜਾਂਦਾ। ਇਹ ਤੁਹਾਨੂੰ ਡਰਾਉਂਦੇ ਆ, ਸਮਝਾਉਂਦੇ ਆ, ਬਚਾਉਂਦੇ ਆ ਜਾਂ ਤੁਹਾਨੂੰ ਠੁੰਮਣਾ ਦਿੰਦੇ ਆ ਵੀ ਭਾਈ ਕੋਈ ਚੱਕਰ ਨਹੀਂ, ਅਸੀਂ ਨਾਲ ਆ। ਮੀਡੀਆ ਦਾ ਕੰਮ ਕੀ ਹੁੰਦਾ? ਮੈਂ ਮੰਨਦਾ ਕਿ ਅੱਜ ਦੇ ਦੌਰ ਦੇ ਵਿੱਚ ਮੀਡੀਆ ਜਿਹੜਾ ਉਹ ਬਹੁਤ ਅੱਗੇ ਨਿਕਲ ਗਿਆ, ਬੜੇ ਮੁਕਾਬਲੇ ਦੇ ਵਿੱਚ ਹੈ। ਇਹਨੂੰ ਮੁਕਾਬਲੇ ਦੇ ਵਿੱਚ ਰਹਿਣ ਦੇ ਲਈ ਕੁਝ ਕੁ ਗੱਲਾਂ ਕਰਨੀਆਂ ਪੈਂਦੀਆਂ, ਪਰ ਇਹ ਤਾਂ ਗੱਲਾਂ ਹੀ ਨਹੀਂ। ਜੇਕਰ ਸਾਨੂੰ ਭਾਰਤੀ ਫੌਜ ਦੇ ਅਧਿਕਾਰੀ ਜਾਣਕਾਰੀ ਦੇਣ ਕਿ ਅਸੀਂ ਭਾਈ ਫਲਾਣੀ ਥਾਂ ਤੇ ਕਬਜ਼ਾ ਕਰ ਲਿਆ, ਅਸੀਂ ਭਾਈ ਫਲਾਣੀ ਥਾਂ ਦੇ ਉੱਤੇ ਫਲਾਣਿਆਂ ਨੂੰ ਮਾਰ ਮੁਕਾਇਆ, ਅਸੀਂ ਜੀ ਫਲਾਣੀ ਥਾਂ ਦੇ ਉੱਤੇ ਫੌਜ ਮੁਖੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ, ਉਹਨੂੰ ਬੰਦੀ ਬਣਾ ਲਿਆ, ਡਰ ਦੇ ਕਰਕੇ ਜੀ ਫਲਾਣੇ ਫਲਾਣੇ ਦੇਸ਼ ਛੱਡ ਗਏ, ਅਸੀਂ ਇਹ ਗੱਲ ਕਵਾਂਗੇ ਜੀ ਕਿ ਸਾਡੀ ਸਨਮਾਨਯੋਗ ਭਾਰਤੀ ਫੌਜ, ਸਾਡੇ ਦੇਸ਼ ਦਾ ਰੱਖਿਆ ਵਿਭਾਗ, ਸਾਡੇ ਦੇਸ਼ ਦੀ ਸਰਕਾਰ ਨੇ ਜਾਣਕਾਰੀ ਦਿੱਤੀ ਆ। ਉਹ ਤਾਂ ਬਹੁਤ ਠਰਮੇ ਨਾਲ ਬੋਲਦੇ ਆ। ਤੁਸੀਂ ਸੋਫੀਆ ਕੁਰੈਸ਼ੀ, ਜਿਹੜੀ ਕਿ ਬੜੀ ਕਾਬਲ ਕੁੜੀ ਆ, ਜਿਨ੍ਹਾਂ ਦੇ ਵੱਲੋਂ ਕਿ ਬੜੀ ਖੂਬਸੂਰਤ ਜਾਣਕਾਰੀ ਪਿਛਲੇ 3 ਦਿਨਾਂ ਦੇ ਵਿੱਚ ਦਿੱਤੀ ਗਈ ਆ, ਵਿਓਮਿਕਾ ਸਿੰਘ, ਜਿਹੜੀ ਕਿ ਵਿੰਗ ਕਮਾਂਡਰ ਆ, ਤੇ ਜਿਹੜੇ ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਹੈਗੇ ਆ, ਤੇ ਉਹਨਾਂ ਦੇ ਵੱਲੋਂ, ਵਿਕਰਮ ਮਿਸਰੀ ਦੇ ਵੱਲੋਂ, ਜਦੋਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਉਹਨਾਂ ਦੇ ਬੋਲ ਦੇਖੋ ਤੇ ਇਹ ਅੱਗ ਉਗਲਣ ਵਾਲੇ ਟੀਵੀ ਚੈਨਲਾਂ ਦੇ ਤਰੀਕੇ ਦੇਖੋ, ਤੁਹਾਨੂੰ ਪਤਾ ਲੱਗ ਜਾਂਦਾ ਵੀ ਭਾਈ ਇਹ ਕਾਹਦੇ ਲਾਇਕ ਆ, ਇਹਨਾਂ ਦੀ ਔਕਾਤ ਕੀ ਆ ਤੇ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਹੁਣ ਤੱਕ ਆਪਦਾ ਕਿਵੇਂ ਕੀਮਤੀ ਸਮਾਂ ਜ਼ਾਇਆ ਕਰਦੇ ਰਹੇ ਆ। ਇੱਕ ਹੋਰ ਗੱਲ ਆ, ਬੜੇ ਲੋਕਾਂ ਨੂੰ ਚਾਅ ਚੜਿਆ ਹੁੰਦਾ, ਜੰਗ ਲੱਗ ਗਈ, ਪੜਾਕੇ ਪੈਣਗੇ, ਬੰਬ ਬੁਲਾ ਦਿਆਂਗੇ, ਵੱਟ ਕੱਢ ਦਿਆਂਗੇ। ਤੁਹਾਨੂੰ ਮੈਂ ਅੰਕੜਾ ਸੁਣਾ ਦਿੰਦਾ, ਇੱਕ ਜਿਹੜਾ ਡਿੱਗਿਆ ਹੋਇਆ ਬੰਬ, ਕਿਸੇ ਵੀ ਦੇਸ਼ 'ਚ ਲੜਾਈ ਛਿੜੇ, ਇੱਕ ਡਿੱਗਿਆ ਹੋਇਆ ਬੰਬ, ਉੱਠੀਆਂ ਹੋਈਆਂ ਲਾਟਾਂ, ਨਿਕਲੀਆਂ ਹੋਈਆਂ ਚੰਗਿਆੜੀਆਂ, ਤੁਰੇ ਹੋਏ ਟੈਂਕ, ਡਿੱਗੇ ਹੋਏ ਗੋਲੇ ਤੁਹਾਡੇ ਪਰਸ ਦੇ ਉੱਤੇ, ਤੁਹਾਡੀ ਜੇਬ ਦੇ ਉੱਤੇ ਅਸਰ ਕਿਵੇਂ ਪਾਉਂਦੇ ਆ, ਇਸ ਅੰਕੜੇ ਦੇ ਵਿੱਚ ਸਾਰੀ ਗੱਲ ਸ਼ਾਮਿਲ ਆ। ਮੈਂ ਤੁਹਾਨੂੰ ਪੜ੍ਹ ਕੇ ਕੁਝ ਕੁ ਅੰਕ ਸੁਣਾ ਦਿੰਦਾ। ਦੁਬਈ ਦੇ ਫੋਰਨ ਅਫੇਅਰਜ਼ ਫੋਰਮ ਦੇ ਵੱਲੋਂ ਰਿਪੋਰਟ ਪੇਸ਼ ਕੀਤੀ ਗਈ ਹੈ। ਇਹ ਗੱਲ ਕਹੀ ਗਈ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ, ਇਹ ਦੋਵਾਂ ਦੇਸ਼ਾਂ ਵਾਸਤੇ ਆਰਥਿਕ ਤੌਰ ਦੇ ਉੱਤੇ ਕਿਵੇਂ ਨੁਕਸਾਨਦਾਇਕ ਸਾਬਤ ਹੋ ਸਕਦੀ, ਉਜਾੜਾ ਕਿਵੇਂ ਕਰ ਸਕਦੀ ਹੈ। ਜੇ ਜੰਗ ਥੋੜੇ ਕੁ ਸਮੇਂ ਦੀ ਲੱਗੀ, ਜਿਵੇਂ ਕਿ ਹੁਣ ਆ, ਜੇ ਜੰਗ, ਜਿਹਨੂੰ ਆਪਾਂ ਇਹ ਅਫੀਸ਼ੀਅਲ ਜੰਗ ਵੀ ਨਹੀਂ ਕਹਿੰਦੇ, ਜੇ ਜੰਗ ਥੋੜੇ ਸਮੇਂ ਦੀ ਹੋਈ ਤਾਂ 1460 ਕਰੋੜ ਰੁਪਏ ਤੋਂ ਲੈ ਕੇ 5000 ਕਰੋੜ ਰੁਪਏ ਤੱਕ ਪਰ ਡੇ ਖਰਚਾ, ਇੱਕ ਦਿਨ ਦਾ ਖਰਚਾ, ਉਹ ਆਪਣੇ ਤੇ ਹੀ ਪੈਣਾ, ਤੁਹਾਡੀ ਜੇਬ ਤੇ ਪੈਣਾ, ਤੁਹਾਡੇ ਪਰਸ ਤੇ, ਤੁਹਾਡੇ ਖਾਤੇ ਦੇ ਉੱਤੇ ਪੈਣਾ, ਉਹ ਤੁਸੀਂ ਜਾਣਦੇ ਆ। ਜੇ ਲੰਮੀ ਜੰਗ ਛਿੜ ਪਈ ਤਾਂ ਹਰ ਰੋਜ਼ 1,34,000 ਕਰੋੜ ਰੁਪਏ ਦਾ ਖਰਚਾ ਹੋਣਾ। ਇਹ ਜੇਕਰ ਆਪਾਂ ਗੱਲ ਕਰੀਏ ਕਾਰਗਿਲ ਦੀ ਜੰਗ ਜਿਹੜੀ ਬੀਤੇ ਦੇ ਵਿੱਚ ਹੋਈ ਆ ਕੁਝ ਦਹਾਕੇ ਪਹਿਲਾਂ, ਉਹਦੀ ਗੱਲ ਕਰੀਏ, ਉਦੋਂ ਦੇਖੋ ਕਿੰਨੇ ਦਹਾਕੇ ਹੋ ਗਏ, ਉਦੋਂ ਖਰਚੇ ਵੀ ਘੱਟ ਸੀਗੇ। ਉਦੋਂ ਦੀ ਗੱਲ ਕਰੀਏ ਤਾਂ ਜ਼ਮੀਨੀ ਫੌਜ ਜਿਹੜੀ ਜ਼ਮੀਨ ਦੇ ਉੱਤੇ ਕੰਮ ਕਰਦੀ ਆ, ਉਹਦਾ ਖਰਚਾ ਪਰ ਡੇ 10 ਤੋਂ ਲੈ ਕੇ 15 ਕਰੋੜ ਰੁਪਈਆ ਆਉਂਦਾ ਸੀ। ਤੇ ਜੇ ਆਪਾਂ ਹਵਾਈ ਫੌਜ ਦੇ ਖਰਚੇ ਦੀ ਗੱਲ ਕਰੀਏ ਤਾਂ ਇਹਦਾ ਖਰਚਾ ਲਗਭਗ 2000 ਕਰੋੜ ਰੁਪਈਆ ਆਉਂਦਾ ਸੀ। ਮਤਲਬ ਇਹ ਆ ਕਿ ਇਹ ਹੈਗੇ ਜੀ ਉਹਦੇ ਅਸਲੇ ਦੇ ਖਰਚੇ, ਇਹ ਹੈਗੇ ਜੀ ਮਸ਼ੀਨਾਂ ਦੇ ਖਰਚੇ, ਇਹ ਬਾਕੀ ਖਰਚੇ ਆਉਂਦੇ ਆ। ਪਰ ਜੇ ਆਪਾਂ ਫੌਜ ਦੇ ਟੋਟਲ ਖਰਚੇ ਦੀ ਗੱਲ ਕਰੀਏ, ਫੌਜ ਨੇ ਖਾਣਾ ਵੀ ਆ, ਫੌਜ ਨੇ ਰਹਿਣਾ ਵੀ ਆ, ਫੌਜ ਨੇ ਬਾਕੀ ਹੋਰ ਜਿਹੜੀਆਂ ਗਤੀਵਿਧੀਆਂ ਉਹ ਵੀ ਕਰਨੀਆਂ, ਉਹਦੀ ਗੱਲ ਕਰੀਏ ਤਾਂ ਡੇਲੀ 1460 ਕਰੋੜ ਰੁਪਈਆ ਖਰਚਾ ਸੀ। 2016 ਤੱਕ ਇਹ 5000 ਕਰੋੜ ਰੁਪਈਆ ਹੋ ਗਿਆ। ਇਸ ਹਿਸਾਬ ਦੇ ਨਾਲ ਜੇ ਗੱਲ ਕਰੀਏ ਤੇ ਇੱਕ 4 ਹਫ਼ਤੇ ਜੇਕਰ ਜੰਗ ਚੱਲਦੀ ਆ ਤਾਂ 43 ਲੱਖ ਕਰੋੜ ਰੁਪਈਆ ਦਾ ਨੁਕਸਾਨ ਹੋ ਸਕਦਾ ਹੈ ਤੇ ਇਹ ਦੇਸ਼ ਦੀ 20% GDP ਆ, 20% GDP ਆ। ਸੋ ਇਹ ਦੇਖ ਲਓ ਜੀ ਕਿ ਜੰਗ ਦੇ ਸਾਨੂੰ ਫਾਇਦੇ ਕਿੰਨੇ ਕੁ ਤੇ ਨੁਕਸਾਨ ਕਿੰਨੇ ਕੁ ਆ। ਜਿਨ੍ਹਾਂ ਨੂੰ ਜੰਗ ਲਾ ਕੇ ਸਵਾਦ ਆਉਂਦਾ ਉਹ ਟੀਵੀ ਚੈਨਲ ਆ, ਜਿਹੜੇ ਜੰਗ ਲੱਗੇ ਤੋਂ ਮਸੋਸੇ ਪਏ ਆ ਉਹ ਆਪਣੇ ਵਰਗੇ ਲੋਕ ਆ। ਆਪਾਂ ਆਪਦੇ ਪਿਆਰਿਆਂ ਨੂੰ ਕਿਵੇਂ ਚੇਤੇ ਕਰਨਾ ਤੇ ਆਪਾਂ ਆਪਦੇ ਪਿਆਰਿਆਂ ਦੇ ਨਾਲ ਕਿਵੇਂ ਖੜਨਾ, ਇਹ ਸਾਡੀ ਆਪੋ ਆਪਣੀ ਮਰਜ਼ੀ ਆ। ਪਰ ਹਾਂ, ਇਹ ਗੱਲ ਸੱਚੀ ਆ ਜਿਹੜੀ ਕਿ ਵਿਦੇਸ਼ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਲੰਘੇ ਕੱਲ ਸੋਫੀਆ ਕੁਰੈਸ਼ੀ ਦੇ ਵੱਲੋਂ, ਵਿਓਮਿਕਾ ਸਿੰਘ ਤੇ ਵਿਕਰਮ ਮਿਸਰੀ ਦੇ ਵੱਲੋਂ ਕਿਹਾ ਗਿਆ ਕਿ ਨਨਕਾਣਾ ਸਾਹਿਬ ਦੇ ਉੱਤੇ ਭਾਰਤੀ ਫੌਜ ਨੇ ਬਿਲਕੁਲ ਅਟੈਕ ਨਹੀਂ ਕੀਤਾ, ਇਹ ਪਰਲੇ ਪਾਰ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ।
ਉਹ ਇਹ ਗੱਲ ਕਹਿੰਦੇ ਪਰਲੇ ਪਾਰ ਵਾਲੇ ਕਿ ਅਸੀਂ ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਨਹੀਂ ਕੀਤਾ। ਉਹ ਕਹਿੰਦੇ ਬਿਲਕੁਲ ਕੀਤਾ ਗਿਆ, ਉੱਥੇ ਰਾਗੀ ਸਿੰਘ ਦੀ ਮੌਤ ਹੋਈ ਹੈ, ਹੋਰ ਜਿਹੜੇ ਸਿੰਘ ਸ਼ਹੀਦ ਹੋਏ ਆ। ਉਹਨਾਂ ਨੇ ਕਿਹਾ ਜੀ ਕਿ ਇਹ ਪਾਕਿਸਤਾਨ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਬਠਿੰਡੇ ਦੇ ਵਿੱਚ ਅਟੈਕ ਕੀਤਾ ਗਿਆ ਤੇ ਸਾਡੀ ਭਾਰਤੀ ਫੌਜ ਦੇ ਵੱਲੋਂ ਤੇ ਉਹਦੇ ਵੱਲੋਂ ਇਸ ਵੇਲੇ ਸਾਰਾ ਕੁਝ ਉਹਦਾ ਰੋਕ ਦਿੱਤਾ ਗਿਆ, ਜਿਹੜਾ ਉਹਨਾਂ ਦਾ ਹਮਲਾ ਨਾਕਾਮ ਕਰ ਦਿੱਤਾ ਗਿਆ, ਮਿਜ਼ਾਈਲਾਂ ਡਿੱਗੀਆਂ, ਡਰੋਨ ਡਿੱਗੇ, ਉਹ ਤਹਿਸ ਨਹਿਸ ਕਰ ਦਿੱਤੇ ਗਏ ਆ। ਇਹ ਕੁੱਲ ਜਾਣਕਾਰੀ ਆ। ਫਿਰੋਜ਼ਪੁਰ ਦੇ ਵਿੱਚ ਧਮਾਕੇ ਹੋਏ ਆ, ਕੁਝ ਹੋਰ ਥਾਵਾਂ ਤੋਂ ਖਤਰੇ ਦੇ ਘੁੱਗੂ ਬੋਲ ਰਹੇ ਆ। ਪੰਜਾਬ ਦੇ ਵਿੱਚ ਅੱਗ ਨਾ ਲੱਗੇ। ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ, ਮੈਂ ਅੱਗੇ ਹਰ ਰੋਜ਼ ਹੀ ਗੱਲ ਕਹਿਣਾ। ਆਜੋ ਆਪਾਂ ਦੁਆ ਮੰਗੀਏ। ਸਾਨੂੰ ਸਾਡੇ ਦੇਸ਼ ਦੇ ਉੱਤੇ ਮਾਣ ਆ, ਸਾਡੇ ਦੇਸ਼ ਦੀ ਆਰਮੀ ਜ਼ਿੰਦਾਬਾਦ ਆ, ਸਾਡਾ ਦੇਸ਼ ਜ਼ਿੰਦਾਬਾਦ ਆ। ਤੇ ਆਪਾਂ ਸਿਰਫ ਤੇ ਸਿਰਫ ਆਪਦੇ ਵਿਊ ਫੋਲੋਅਰ ਦੇ ਚੱਕਰ ਦੇ ਵਿੱਚ ਸੱਚਾਈ ਤੋਂ ਉਰੇ ਪਰੇ ਨਾ ਹੋਈਏ। ਚੰਗਿਆਂ ਨੂੰ ਸਤਿਕਾਰ ਦੇਈਏ, ਮਾੜਿਆਂ ਨੂੰ ਨਕਾਰ ਦੇਈਏ। ਸਮਾਂ ਕਿਹਦੇ ਲਈ ਕੱਢਣਾ, ਕਿਹਦੇ ਲਈ ਨਹੀਂ, ਇਹ ਤੁਹਾਡੀ ਆਪਣੀ ਮਰਜ਼ੀ ਹੈ।